ਹਾਂਜੀ, ਸਤਿ ਸ੍ਰੀ ਅਕਾਲ ਸਾਥੀਓ, ਮੈਂ dr harman zira। ਸਾਥੀਓ, ਸਰਦੀਆਂ ਦੇ ਵਿੱਚ ਗੁੜ ਖਾਣ ਦੇ ਸਾਨੂੰ ਬਹੁਤ ਲਾਭ ਮਿਲਦੇ ਆ। ਸੋ ਅੱਜ ਅਸੀਂ ਉਹਨਾਂ ਬਾਰੇ ਜਾਣਾਂਗੇ ਕਿ ਜੇ ਅਸੀਂ ਰੋਜ਼ਾਨਾ ਗੁੜ ਖਾਂਦੇ ਆ, ਇਹਦੀ ਮਾਤਰਾ ਦੀ ਵੀ ਗੱਲ ਕਰਾਂਗੇ, ਇਹਦੇ ਢੰਗ ਸਹੀ ਤਰੀਕੇ ਕਿਹੜੇ-ਕਿਹੜੇ ਆ ਉਹਨਾਂ ਬਾਰੇ ਵੀ ਜਾਣਾਂਗੇ। ਸੋ ਕਈ ਤਰੀਕੇ ਇਹਦੇ ਖਾਣ ਦੇ ਜਿਨ੍ਹਾਂ ਨਾਲ ਜਿਹੜਾ ਲਾਭ ਆ ਸਾਨੂੰ ਹੋਰ ਮਿਲ ਸਕਦਾ ਹੈ। ਸੋ ਆਓ ਇਸ ਪੂਰੀ ਵੀਡੀਓ ਨੂੰ ਵਿਸਥਾਰ ਨਾਲ ਜਾਣਦੇ ਹਾਂ ਵੀ ਗੁੜ ਖਾਣ ਦੇ ਕੀ ਕੀ ਲਾਭ ਆ। ਸੋ ਆ ਵੀਡੀਓ ਨੂੰ ਅੱਗੇ ਸ਼ੇਅਰ ਜ਼ਰੂਰ ਕਰਿਓ ਤੇ ਆਪਣਾ ਜਿਹੜਾ YouTube channel ਆ dr harman zira, ਇਹਨੂੰ ਸਬਸਕ੍ਰਾਈਬ ਵੀ ਕਰ ਲਿਓ। ਸਾਥੀਓ, ਗੁੜ ਖਾਣ ਦਾ ਜੇ ਪਹਿਲਾ ਫਾਇਦਾ ਵੇਖੀਏ ਤਾਂ ਜਦੋਂ ਅਸੀਂ ਗੁੜ ਖਾਂਦੇ ਹਾਂ ਤਾਂ ਇਹਦੇ ਨਾਲ ਸਾਡੇ ਸਰੀਰ 'ਚ ਇੱਕ ਗਰਮੈਸ਼ ਪੈਦਾ ਹੁੰਦੀ ਆ। ਇਹਦੇ ਨਾਲ ਨਾਲ ਸਰਦੀਆਂ ਦੇ ਵਿੱਚ ਗੁੜ ਖਾਣ ਨਾਲ ਸਾਡਾ ਜਿਹੜਾ ਬਲੱਡ ਸਰਕੂਲੇਸ਼ਨ ਆ ਉਹ ਵੀ ਇਨਹਾਂਸ ਹੁੰਦਾ ਹੈ। ਸੋ ਜਿਹਦੇ ਕਰਕੇ ਸਾਨੂੰ ਸਰਦੀ ਤੋਂ ਪ੍ਰੋਟੈਕਸ਼ਨ ਮਿਲਦੀ ਆ, ਸਾਨੂੰ ਜ਼ਿਆਦਾ ਠੰਡ ਨਹੀਂ ਲੱਗਦੀ। ਇਸ ਤੋਂ ਇਲਾਵਾ ਗੁੜ ਖਾਣ ਦੇ ਨਾਲ ਸਾਡਾ ਜਿਹੜਾ ਲਿਵਰ ਆ ਉਹ ਵੀ ਕਲੀਨ ਹੁੰਦਾ ਏ, ਸਫਾਈ ਹੁੰਦੀ ਲਿਵਰ ਦੀ। ਇਹਦੇ ਨਾਲ ਨਾਲ ਸਾਡਾ ਬਲੱਡ ਵੀ ਪਿਉਰੀਫਾਈ ਕਰਦਾ ਗੁੜ, ਸਾਡੇ ਖੂਨ ਨੂੰ ਵੀ ਸਾਫ਼ ਕਰਦਾ ਹੈ। ਸੋ ਸਾਥੀਓ, ਗੁੜ ਸਾਡੇ ਡਾਈਜੈਸਟਿਵ ਸਿਸਟਮ ਵਾਸਤੇ ਵੀ ਬਹੁਤ ਵਧੀਆ ਹੈ, ਸਾਡੇ ਪਾਚਨ ਕਿਰਿਆ ਲਈ ਵੀ ਬਹੁਤ ਵਧੀਆ, ਸਾਡੇ ਜਿਹੜੇ ਡਾਈਜੈਸਟਿਵ ਐਂਜ਼ਾਈਮਸ ਆ ਉਹਨਾਂ ਨੂੰ ਇਨਹਾਂਸ ਕਰਦਾ ਹੈ, ਉਹਨਾਂ ਨੂੰ ਐਕਟੀਵੇਟ ਕਰਦਾ ਹੈ, ਜਿਹਦੇ ਕਰਕੇ ਸਾਡਾ ਕੁਝ ਵੀ ਖਾਧਾ ਪੀਤਾ, ਤੁਸੀਂ ਵੇਖਿਆ ਹੋਣਾ ਵੀ ਕਾਫੀ ਸਾਰੇ ਲੋਕ ਖਾਣਾ ਖਾਣ ਤੋਂ ਬਾਅਦ ਛੋਟਾ ਜਿਹਾ ਗੁੜ ਦਾ ਟੁਕੜਾ ਖਾਂਦੇ ਆ। ਉਹਦਾ ਫਾਇਦਾ ਇਹ ਹੁੰਦਾ ਵੀ ਸਾਡੇ ਡਾਈਜੈਸਟਿਵ ਜੂਸ ਆ ਜਿਹੜੇ ਉਹ ਵਧਣ ਲੱਗ ਜਾਂਦੇ, ਜਿਹਦੇ ਨਾਲ ਸਾਡੇ ਰੋਟੀ ਆ ਜਿਹੜੀ ਬੜੀ ਜਲਦੀ ਹਜਮ ਹੁੰਦੀ ਆ, ਬਲੋਟਿੰਗ ਦੀ, ਅਫਾਰੇ ਦੀ ਦਿੱਕਤ ਨਹੀਂ ਆਉਂਦੀ, ਹਾਜ਼ਮਾ ਸਹੀ ਰਹਿੰਦਾ ਹੈ, ਐਸਿਡਿਟੀ ਨਹੀਂ ਬਣਦੀ। ਸੋ ਰੋਟੀ ਖਾਣ ਤੋਂ ਬਾਅਦ ਗੁੜ ਸਾਨੂੰ ਜ਼ਰੂਰ ਖਾਣਾ ਚਾਹੀਦਾ ਹੈ। ਇਹਦੇ ਨਾਲ ਨਾਲ ਐਸਿਡਿਟੀ, ਬਲੋਟਿੰਗ ਤੋਂ ਵੀ ਰਾਹਤ ਮਿਲਦੀ ਹੈ ਤੇ ਜਿਨ੍ਹਾਂ ਲੋਕਾਂ ਨੂੰ ਕਬਜ਼ ਰਹਿੰਦੀ ਆ, ਕੌਂਸਟੀਪੇਸ਼ਨ ਆ, ਉਹਨਾਂ ਵਾਸਤੇ ਵੀ ਗੁੜ ਬਹੁਤ ਵਧੀਆ ਹੈ। ਗੁੜ ਦੇ ਨਾਲ ਸਾਡੀ ਜਿਹੜਾ ਕਬਜ਼ ਵੀ ਦੂਰ ਹੁੰਦੀ ਆ ਤੇ ਸਾਡਾ ਓਵਰਆਲ ਜਿਹੜਾ ਡਾਈਜੈਸ਼ਨ ਆ ਉਹ ਵੀ ਇੰਪਰੂਵ ਹੁੰਦਾ ਹੈ। ਇਸ ਤੋਂ ਇਲਾਵਾ ਸਾਥੀਓ, ਗੁੜ ਦੇ ਵਿੱਚ ਆਇਰਨ ਬਹੁਤ ਜ਼ਿਆਦਾ ਹੁੰਦਾ ਏ, ਮੈਗਨੀਸ਼ੀਅਮ ਬਹੁਤ ਵਧੀਆ ਹੁੰਦਾ। ਆਇਰਨ ਜ਼ਿਆਦਾ ਹੋਣ ਕਰਕੇ ਸਾਡਾ ਜਿਹੜਾ HB ਆ, ਸਾਡਾ ਖੂਨ ਆ, ਉਹ ਵੀ ਵਧਾਉਂਦਾ ਏ ਗੁੜ। ਤੇ ਇਹਦੇ 'ਚ ਹੋਰ ਵੀ ਮਿਨਰਲਸ ਬੜੇ ਵਧੀਆ ਹੁੰਦੇ ਆ, ਐਂਟੀਆਕਸੀਡੈਂਟ, ਸੈਲੇਨੀਅਮ ਤੇ ਜ਼ਿੰਕ ਵਰਗੇ ਬੜੇ ਵਧੀਆ ਐਂਟੀਆਕਸੀਡੈਂਟ ਹੁੰਦੇ, ਜਿਹਦੇ ਕਰਕੇ ਸਾਡੀ ਇਮਿਊਨਿਟੀ ਵੀ ਵਧੀਆ ਰਹਿੰਦੀ ਆ, ਸਾਡੀ ਬਿਮਾਰੀਆਂ ਨਾਲ ਲੜਨ ਦੀ ਜਿਹੜੀ ਤਾਕਤ ਆ ਉਹ ਵੀ ਵੱਧਦੀ ਆ ਗੁੜ ਖਾਣ ਦੇ ਨਾਲ। ਸਾਨੂੰ ਸਰੀਰ ਸਟਰੋਂਗ ਬਣਦਾ ਸਾਡਾ ਸਰੀਰ ਅੰਦਰੋਂ। ਤੇ ਸਾਥੀਓ, ਗੁੜ ਸਾਡੇ ਮੈਟਾਬੋਲਿਜ਼ਮ ਨੂੰ ਵੀ ਵਧਾਉਂਦਾ ਏ। ਸੋ ਮੈਟਾਬੋਲਿਜ਼ਮ ਵਧਣ ਤੋਂ ਭਾਵ ਜੋ ਵੀ ਅਸੀਂ ਖਾਂਦੇ ਪੀਂਦੇ ਹਾਂ ਉਹ ਕੈਲਰੀਜ਼ ਬੜੀ ਜਲਦੀ ਬਰਨ ਹੋ ਜਾਂਦੀਆਂ।
ਸੋ ਜਿਹਦੇ ਕਰਕੇ ਸਾਡਾ ਭਾਰ ਘੱਟ ਕਰਨ 'ਚ ਵੀ ਗੁੜ ਆ ਜਿਹੜਾ ਸਹਾਇਤਾ ਕਰਦਾ ਹੈ। ਇਸ ਤੋਂ ਇਲਾਵਾ ਗੁੜ ਦੇ ਵਿੱਚ ਪੋਟਾਸ਼ੀਅਮ ਤੇ ਮੈਗਨੀਸ਼ੀਅਮ ਬੜਾ ਵਧੀਆ ਹੁੰਦਾ, ਜਿਹਦੇ ਕਰਕੇ ਸਾਡਾ ਜਿਹੜਾ ਬਲੱਡ ਪ੍ਰੈਸ਼ਰ ਆ ਉਹ ਵੀ ਰੈਗੂਲੇਟ ਹੁੰਦਾ ਹੈ। ਸੋ ਇਹ ਸਾਡੇ BP ਨੂੰ ਵੀ ਘਟਾਉਂਦਾ ਹੈ ਗੁੜ। ਸੋ ਇਹ ਤਾਂ ਸੀਗੇ ਗੁੜ ਖਾਣ ਦੇ ਲਾਭ। ਤੇ ਹੁਣ ਦੋਸਤੋ ਅਸੀਂ ਇਹਨੂੰ ਖਾਣ ਦੇ ਤਰੀਕੇ ਦਾ ਜਾਣਦੇ ਹਾਂ। ਇਹਦੇ ਨਾਲ ਨਾਲ ਇਹਦੀ ਇੱਕ ਲਿਮਟ ਆ। ਸੋ ਰੋਜ਼ਾਨਾ ਅਸੀਂ ਸਿਰਫ 10 ਤੋਂ 20 ਗ੍ਰਾਮ ਹੀ ਗੁੜ ਖਾਣਾ ਹੈ, ਤਾਂ ਹੀ ਸਾਨੂੰ ਲਾਭ ਮਿਲੂਗੇ, ਫਾਇਦੇ ਮਿਲਣਗੇ। ਜੇ ਅਸੀਂ ਇਹਨੂੰ ਜ਼ਿਆਦਾ ਖਾਵਾਂਗੇ ਤਾਂ ਸਾਨੂੰ ਸ਼ੂਗਰ ਦੇ ਜਿਹੜੇ ਪੇਸ਼ੈਂਟ ਆ ਉਹਨਾਂ ਨੂੰ ਵੀ ਦਿੱਕਤ ਹੋ ਸਕਦੀ ਆ। ਇਸ ਤੋਂ ਇਲਾਵਾ ਸ਼ੂਗਰ ਹੋਣ ਦਾ ਖਤਰਾ ਵੀ ਵੱਧ ਸਕਦਾ ਹੈ। ਸੋ ਜੇ ਅਸੀਂ ਇਸ ਤੋਂ ਲਾਭ ਲੈਣਾ ਚਾਹੁੰਦੇ ਹਾਂ ਤਾਂ ਸਿਰਫ 20 ਗ੍ਰਾਮ ਦੇ ਮਾਤਰਾ ਦੇ ਵਿੱਚ ਹੀ ਅਸੀਂ ਰੋਜ਼ਾਨਾ ਗੁੜ ਦਾ ਇਸਤੇਮਾਲ ਕਰਨਾ ਹੈ। ਇਹਦੇ ਨਾਲ ਸਾਨੂੰ ਸਾਰੇ ਜਿਹੜੇ ਦੱਸੇ ਆ ਬੈਨੀਫਿਟਸ ਉਹ ਜ਼ਰੂਰ ਮਿਲਣਗੇ। ਤੇ ਜੇ ਅਸੀਂ ਗੁੜ ਦੇ ਨਾਲ ਇੱਕ ਚਮਚਾ ਗਾਂ ਦੇ ਘਿਓ ਦਾ ਇਸਤੇਮਾਲ ਕਰਦੇ ਹਾਂ ਤਾਂ ਇਹਦੇ ਨਾਲ ਇੱਕ ਤਾਂ ਸਾਡੇ ਭਾਰ ਨੂੰ ਘਟਾਉਣ 'ਚ ਵੀ ਸਹਾਇਤਾ ਮਿਲਦੀ ਆ, ਇਹਦੇ ਨਾਲ ਨਾਲ ਸਾਡੇ ਐਨਰਜੀ ਆ ਜਿਹੜੀ ਉਹ ਸਰੀਰ 'ਚ ਸਾਨੂੰ ਤਾਕਤ ਮਿਲਦੀ ਆ। ਸੋ ਘਿਓ ਵਿਚਲੇ ਵੀ ਜਿੰਨੇ ਪੌਸ਼ਟਿਕ ਤੱਤ ਆ ਉਹ ਸਾਨੂੰ ਮਿਲਣਗੇ। ਸੋ ਇੱਕ ਕਹਿ ਲਓ ਵੀ ਫਾਇਦਾ ਦੁੱਗਣਾ ਚੌਗਣਾ ਹੋ ਕੇ ਸਾਨੂੰ ਮਿਲਦਾ ਹੈ। ਇਸ ਤੋਂ ਇਲਾਵਾ ਜਦੋਂ ਅਸੀਂ ਘਿਓ ਤੇ ਗੁੜ ਮਿਲਾ ਕੇ ਖਾਂਦੇ ਹਾਂ, ਇਹਦੇ ਨਾਲ ਸਾਨੂੰ ਕਬਜ਼ ਦੀ ਜਿਨ੍ਹਾਂ ਨੂੰ ਪਰੇਸ਼ਾਨੀ ਆ ਉਹਨਾਂ ਨੂੰ ਬੜਾ ਲਾਭ ਮਿਲਦਾ ਹੈ, ਡਾਈਜੈਸ਼ਨ ਵਧੀਆ ਹੁੰਦਾ ਹੈ। ਤੇ ਗੁੜ ਨੂੰ ਜੇ ਅਸੀਂ ਅਦਰਕ ਦੇ ਨਾਲ ਮਿਲਾ ਕੇ ਖਾਂਦੇ ਹਾਂ ਤਾਂ ਜਿਨ੍ਹਾਂ ਲੋਕਾਂ ਨੂੰ ਸਰਦੀ, ਖਾਂਸੀ, ਸਾਹ ਦੀ ਦਿੱਕਤ ਆ, ਗਲਾ ਖਰਾਬ ਆ, ਬੁਖਾਰ ਆ, ਇਸ ਤੋਂ ਉਹਨਾਂ ਨੂੰ ਬਹੁਤ ਫਾਇਦਾ ਮਿਲਦਾ ਹੈ। ਸੋ ਗੁੜ ਤੇ ਅਦਰਕ ਜਿਹੜਾ ਏ ਉਹ ਸੀਜ਼ਨਲ ਜਿਹੜੇ ਫਲੂ ਹੋ ਜਾਂਦਾ ਏ ਜਾਂ ਜਿਨ੍ਹਾਂ ਨੂੰ ਸਾਹ ਦੀ ਦਿੱਕਤ ਆ ਉਹਨਾਂ ਲਈ ਬਹੁਤ ਵਧੀਆ ਏ। ਤੇ ਗੁੜ ਨੂੰ ਜੇ ਅਸੀਂ ਸੌਂਫ ਦੇ ਨਾਲ ਮਿਲਾ ਕੇ ਖਾਂਦੇ ਹਾਂ ਜਾਂ ਜੀਰੇ ਨੂੰ, ਥੋੜ੍ਹੇ ਜਿਹੇ ਜੀਰੇ ਨੂੰ ਭੁੰਨ ਕੇ ਉਹਦੇ ਨਾਲ ਖਾਂਦੇ ਹਾਂ ਤਾਂ ਉਹਦੇ ਨਾਲ ਸਾਡਾ ਜਿਹੜਾ ਪਾਚਨ ਕਿਰਿਆ ਏ ਉਹ ਵੀ ਵਧੀਆ ਹੁੰਦੀ ਆ, ਸਾਡੇ ਖਾਧਾ ਪੀਤਾ ਬੜੀ ਜਲਦੀ ਹਜ਼ਮ ਹੁੰਦਾ। ਸੋ ਸਾਥੀਓ, ਸਰਦੀਆਂ ਦੇ ਵਿੱਚ ਗੁੜ ਬਹੁਤ ਲਾਭ ਦਿੰਦਾ ਏ। ਸੋ ਵਧੀਆ ਰਹੂਗਾ ਤੁਸੀਂ ਚੀਨੀ ਦੀ ਬਜਾਏ, ਚਿੱਟੀ ਖੰਡ ਦੀ ਬਜਾਏ ਗੁੜ ਦਾ ਇਸਤੇਮਾਲ ਕਰੋ। ਤੁਹਾਨੂੰ ਜਿਹੜੇ ਖਣਿਜ ਆ ਇਹਦੇ 'ਚ ਉਹ ਵੀ ਮਿਲਣਗੇ, ਜਿੰਨੇ ਲਾਭ ਆ ਉਹ ਮਿਲਣਗੇ, ਸਾਰੇ ਪੌਸ਼ਟਿਕ ਤੱਤ ਮਿਲਣਗੇ। ਸੋ ਇਹ ਜਾਣਕਾਰੀ ਨੂੰ ਅੱਗੇ ਵੱਧ ਤੋਂ ਵੱਧ ਸ਼ੇਅਰ ਕਰਿਓ। ਤੇ ਇੱਕ ਛੋਟੀ ਜਿਹੀ ਰਿਕੁਐਸਟ ਆ, ਕੁਝ ਦਿਨ ਪਹਿਲਾਂ ਆਪਾਂ ਗੀਤ ਕੀਤਾ ਸੀ ਆਗਾਜ਼, ਰਿਸ਼ਵਤਖੋਰੀ ਦਾ ਜਿਹੜਾ ਕੋਹੜ ਆ ਉਹਦੇ ਖਿਲਾਫ ਇਹ ਗੀਤ ਕੀਤਾ ਏ। ਸੋ YouTube ਤੇ ਜਾ ਕੇ dr Harman Zira ਆਗਾਜ਼ Song search ਕਰੋ, ਮੈਂ ਖੁਦ ਗਾਇਆ ਇਹ ਗੀਤ, ਤੇ ਵੱਧ ਤੋਂ ਵੱਧ ਸਪੋਰਟ ਕਰੋ। ਤੇ ਆ ਵੀਡੀਓ 'ਚ ਜਿਹੜੀ ਦੱਸੀ ਜਾਣਕਾਰੀ ਆ ਇਹਨੂੰ ਵੀ ਅੱਗੇ ਜ਼ਰੂਰ ਸ਼ੇਅਰ ਕਰਿਓ। ਧੰਨਵਾਦ।